ਸਾਰਿਆਂ ਤੋਂ ਪਹਿਲਾਂ ਸਾਡੇ ਪ੍ਰਿੰਸੀਪਲ ਸਰ ਗੁਰਿੰਦਰ ਸਿੰਘ ਜੀ ਤੇ ਨਾਲ ਉਹਨਾਂ ਦੇ ਨਾਲ ਮੇਰੇ ਸਹਿਪਾਠੀ ਰਹੇ ਜਿਹੜੇ ਸਤਨਾਮ ਸਿੰਘ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਬੱਚਿਓ, ਇੱਕ ਵਾਰ ਕਲੈਪਿੰਗ ਕਰਨੀ ਆ। ਇਹ ਜਿਹੜਾ ਸਕੂਲ ਦੀ ਤੁਸੀਂ ਲੁੱਕ ਜਿਹੜੀ ਬਦਲੀ ਦੇਖੀ ਆ, ਇਹ ਇਹਨਾਂ ਦੀ ਮੋਟੀਵੇਸ਼ਨ ਦੇ ਨਾਲ ਆਪਾਂ ਬਦਲਿਆ। ਜਿਹੜੇ ਹੈੱਡ ਹੋਣ, ਜੇ ਉਹ ਆਪਾਂ ਨੂੰ ਮੋਟੀਵੇਟ ਕਰ ਦੇਣ ਤੇ ਥੱਲੇ ਆਪਣੇ ਆਪ ਹੀ ਇੰਜਨ ਸਟਾਰਟ ਹੋ ਜਾਂਦਾ। ਜੇ ਹੈੱਡ ਗਾਈਡ ਕਰਨ ਦਾ ਇੱਕ ਤਰੀਕਾ ਹੁੰਦਾ, ਜੇ ਹੁਣ ਤਾਈਆਂ ਕੱਢਣ ਤੇ ਆ ਜਾਣ ਤਾਂ ਫੇਰ ਤਾਂ ਬੰਦਾ ਇੱਕ ਕਦਮ ਵੀ ਅੱਗੇ ਨਹੀਂ ਤੁਰ ਸਕਦਾ। ਪਰ ਮੈਂ ਇਹਨਾਂ ਦੀ ਸਿਫਤ ਕਰਦਾ, ਮੂੰਹ ਤੇ ਵੀ ਪਿੱਠ ਤੇ ਵੀ ਇਹ ਕਹਿਣਾ ਹੁੰਦਾ ਵੀ ਜਿਹੜੇ ਇੱਧਰਲੇ ਏਰੀਏ ਦੇ ਪ੍ਰਿੰਸੀਪਲ ਆ, ਮੈਂ ਮੂੰਹ ਤੇ ਵੀ ਕਹਿ ਦਿੰਦਾ ਸੀ ਉਹਨਾਂ ਦੇ ਵੀ ਤੁਸੀਂ ਸਾਡੇ ਗੁਰਿੰਦਰ ਸਰ ਤੋਂ ਸਿੱਖੋ। ਕਲੈਪਿੰਗ ਕਰ ਦੇਵੇ ਕਰੀ ਵੀ ਉਹਨਾਂ ਤੋਂ ਸਿੱਖੋ ਵੀ ਹੈੱਡਸ਼ਿਪ ਕਿੱਦਾਂ ਕਰੀਦੀ ਹੈ। ਸਾਨੂੰ ਇੱਥੋਂ ਵੀਹ ਕਿਲੋਮੀਟਰ ਦੂਰ ਪੈਂਦਾ ਆ, ਪਰ ਮੇਰੇ ਲਈ ਉਹ ਵੀਹ ਕਦਮ ਹੀ ਆ, ਕਿਉਂਕਿ ਜਿੱਦਾਂ ਸਰ ਟਰੀਟ ਕਰਦੇ ਤੇ ਪਿਆਰ ਦੇ ਨਾਲ, ਇਹਨਾਂ ਤੋਂ ਮੈਂ ਬੜਾ ਕੁਝ ਸਿੱਖਿਆ। ਨਹੀਂ ਤਾਂ ਮੋਸਟਲੀ ਕੀ ਕਰਦੇ ਆ ਜਿਹੜੇ ਸਕੂਲ ਆ, ਕਿਉਂਕਿ ਉਹਨਾਂ ਦੀਆਂ ਡੀਡੀਓ ਪਾਵਰ ਜਿਹੜੀਆਂ ਉਹ ਦੂਰ ਹੋਣ ਤੇ ਉਹ ਚੇਂਜ ਕਰਾਉਣ ਦੀ ਕਰਦੇ ਵੀ ਦੂਰ ਬਹੁਤ ਪੈਂਦਾ। ਪਰ ਜੇ ਕੋਈ ਸਿੱਖਣਾ ਹੋਵੇ ਤਾਂ ਮੈਂ ਇਹਨਾਂ ਕੋਲ ਸਿੱਖਦਾ ਹੀ ਆ। ਤੇ ਮੈਂ ਜਿਹੜੇ ਆਪਣੇ ਦਿਲਬਾਗ ਸਿੰਘ ਜੀ ਆ, ਹੈੱਡ ਸਕੂਲ ਦੇ, ਪ੍ਰਾਇਮਰੀ ਸਕੂਲ ਦੇ, ਉਹ ਵੀ ਆਏ, ਉਹਨਾਂ ਦਾ ਧੰਨਵਾਦ ਕਰਦਾ। ਗੁਰਨਾਮ ਭਾਜੀ ਆ, ਹੈਲੋ, ਇੱਧਰ ਤਹਿਸੀਲਦਾਰ ਆ ਜਾਂ ਘਰ ਆ, ਉਹਨਾਂ ਕੋਲ ਇੱਕ ਇੱਕ ਬੰਦੇ ਕੋਲ ਵੀਹ ਵੀਹ ਕੰਮ ਆ ਤੇ ਪ੍ਰਿੰਸੀਪਲ ਸਰ ਕੋਲ ਟਾਈਮ ਥੋੜਾ ਆ ਤੇ ਇਹਨਾਂ ਦੇ ਰੁਝੇਵੇਂ ਹੈਗੇ ਆ। ਇਸ ਤੋਂ ਬਾਅਦ ਚ ਮੈਂ ਉਹਨਾਂ ਨੂੰ ਇਨਵਾਈਟ ਕਰਦਾ ਵੀ ਸਾਡੇ ਬੱਚਿਆਂ ਨੂੰ ਮੋਟੀਵੇਟ ਕਰਨ ਵੀ ਜਿੱਦਾਂ ਸਾਡੇ ਬੱਚਿਆਂ ਨੇ ਪਹਿਲਾਂ ਸਟੇਟ ਦੇ ਵਿੱਚੋਂ ਪੋਜੀਸ਼ਨ ਲਈ ਆ, ਸਟੇਟ ਪਾਰਟੀਸਪੇਟ ਕੀਤਾ, ਸਟੇਟ ਦੀ ਸੈਕੰਡ ਪੋਜੀਸ਼ਨ ਲੈਣੀ ਉਹ ਮਾੜਾ ਮੋਟਾ ਵਾਲਾ ਜੀ ਦਾ ਖਾਣਾ ਨਹੀਂ ਹੈਗਾ। ਸਾਡੇ ਬੱਚਿਆਂ ਨੇ ਸਟੇਟ ਚੋਂ ਪੋਜੀਸ਼ਨ ਲਈ ਆ, ਸੈਕੰਡ ਪੋਜੀਸ਼ਨ, ਸਟੇਟ ਚੋਂ ਸੈਕੰਡ ਪੋਜੀਸ਼ਨ ਲਈ ਆ, ਇਹ ਮਾੜੀ ਮੋਟੀ ਗੱਲ ਨਹੀਂ ਹੈਗੀ। ਇਦਾਂ ਹੀ ਸਾਇੰਸ ਫੇਅਰ ਹੋਏ ਆ, ਉਹਨਾਂ ਦੇ ਵਿੱਚੋਂ ਸਾਡੀਆਂ ਬਲਾਕ ਚੋਂ ਪੋਜੀਸ਼ਨਾਂ ਦੋ ਹੈਗੀਆਂ। ਤੇ ਅਸੀਂ ਸਰ ਨੂੰ ਮੈਂ ਇਨਵਾਈਟ ਕਰਦਾ ਸਟੇਜ ਤੇ ਵੀ ਸਾਡੇ ਬੱਚਿਆਂ ਨੂੰ ਮੋਰਲ ਇੰਨਾ ਕੁ ਭਰ ਦਿਓ ਵੀ ਬੱਚੇ ਜਿਹੜਾ ਸਾਡਾ ਰਿਜ਼ਲਟ ਆ ਉਹ ਵੀ ਹੋਰ ਵਧੀਆ ਆ ਜਾਏ ਇਹਨਾਂ ਦੇ ਬਲੈਸਿੰਗ ਦੇ ਨਾਲ, ਕਿਉਂਕਿ ਅੱਜ ਪੇਰੈਂਟਸ ਵੀ ਆਏ ਆ, ਅਸੀਂ ਬੱਚਿਆਂ ਨੂੰ ਸਪੋਰਟਸ ਦੇ ਪ੍ਰਾਈਜ਼ ਵੀ ਦੇਣੇ ਆ। ਮੈਂ ਸਰ ਉਹਨਾਂ ਨੂੰ ਇਨਵਾਈਟ ਕਰਦਾ, ਪਲੀਜ਼ ਸਰ।